ਅਰਨੀ ਵਾਲੇ ਤੇ ਇਹ ਤੁਹਾਡੇ ਬੇਟੇ ਸੀ ਹਾਂਜੀ ਦੋਵੇਂ ਬੇਟੇ ਸੀ ਤੁਹਾਡੇ ਇੱਕ ਇੱਕ ਕੋਈ ਯਾਰ ਦੋਸਤ ਅਰਨੀ ਵਾਲੇ ਦਾ ਅੱਛਾ ਇਹ ਕਿੱਥੇ ਜਾ ਰਹੇ ਸੀ ਹਾਂਜੀ ਅਸੀਂ ਨਾ ਜਾਣਾ ਸੀ ਕਿ ਤੇ ਰਿਸ਼ਤੇਦਾਰੀ ਤਿਆਰ ਉਹ ਮੋਬਾਈਲ ਲੈਣ ਗਿਆ ਸੀਗਾ ਜੀ ਅੱਛਾ ਤੇ ਅਰਨੀ ਵਾਲੇ ਜਿੰਨੀ ਪਸਾ ਚਲਦੀ ਐ ਇੰਨੀ ਤੇਜ਼ ਰਫਤਾਰ ਚਲਾਉਂਦੇ ਆ ਬਸ ਕਿ 60 ਮੀਟਰ ਤੋਂ ਘੱਟ ਬਾਜ਼ਾਰ ਦੇ ਵਿੱਚ ਵਸਣੇ ਨਹੀਂ ਨਿਕਲਦੀ ਅੱਛਾ ਅਜਿਵੇਂ ਇੱਕ ਮੁੰਡਾ ਹਫਤੇ ਮਰ ਗਿਆ ਜੀ ਮੇਰਾ ਮੁੰਡਾ ਸੀ ਜੀ ਜੀ ਨਾਮ ਤੁਹਾਡਾ ਸ਼ੇਰ ਸਿੰਘ ਤੁਸੀਂ ਸਫਾਈ ਕਰਮਚਾਰੀ ਹੈਗਾ ਜੀ ਅਰਨੀ ਆ ਜੀ ਮੇਰਾ ਮੁੰਡਾ ਬਹੁਤ ਜਿਆਦਾ ਸੀਰੀਅਸ ਇਹਦੇ ਸਾਨੂੰ ਮੌਕੇ ਤੇ ਫੋਨ ਆਇਆ ਅਰਨੀ ਵਾਲੇ ਐਕਸੀਡੈਂਟ ਹੋਇਆ ਮਲੋੜ ਰੋਡ ਤੇ ਤੁਸੀਂ ਦੱਸ ਸਕਦੇ ਹੋ ਕਿਨੇ ਜਣੇ ਸੀ ਜੀ ਦੋ ਜਣੇ ਬਾਈਕ ਤੇ ਸੀ ਅੱਛਾ ਤੇ ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ ਇਹਨੂੰ ਪਤਾ ਲੱਗਿਆ ਵੀ ਆਪਸ ਵਿੱਚ ਡਿੱਗੇ ਆ ਅੱਛਾ ਇਹ ਐਸਐਸਐਫਟੀ ਨਹੀਂ ਹਾਂਜੀ ਹਾਂਜੀ ਐਸਐਸਟੀ ਠੀਕ